ਪਤਾ ਨਹੀਂ ਇਹ ਮੇਰਾ ਮਨ ਦਾ ਵਹਿਮ ਹੈ ਕਿ ਬਾਰ-ਬਾਰ ਆਂਦੀ, ਸੱਚੀ ਮੁੱਚੀ ਆਂਦੀ ਹੈ।
ਵੱਡੀ ਮੰਮੀ,
ਮੈਨੂੰ ਤੇ ਸਮਝ ਹੀ ਨਹੀਂ ਲੱਗਦੀ ਵੀ। ਹਾਂ ਸਾਹਿਲ, ਦੱਸ।
ਉਹ ਮੈਂ ਨਾ ਤੁਹਾਡੇ ਕੋਲ ਇੱਕ ਸਲਾਹ ਲੈਣ ਆਇਆ ਵਾਂ।
ਦੱਸ, ਕਿਹੜੀ ਸਲਾਹ?
ਉਹ ਮੈਨੂੰ ਲੱਗਦਾ ਵਾ ਮੇਰਾ ਦਿਮਾਗ ਨਾ ਕੋਈ ਜ਼ਿਆਦਾ ਹੀ ਖਰਾਬ ਹੋ ਗਿਆ ਵਾ, ਮੈਨੂੰ ਨਾ ਸਾਰੇ ਬੰਨੇ ਕਿਰਨ ਹੀ ਵੇਖਦੀ ਆ।
ਇਹੀ ਹਾਲ ਮੇਰਾ ਹੀ। ਮੈਂ ਤੇ ਦਫਾ ਮੈਂ ਕਹਿੰਦੀ ਜਾਨ ਖਾ ਗਈ ਮੇਰੀ ਤਾਂ। ਮੈਂ ਤਾਂ ਕਿੰਨੀ ਕੁ ਪਰੇਸ਼ਾਨ, ਮੈਂ ਤੈਨੂੰ ਦੱਸ ਦਿਆਂ। ਮੰਜੂ ਨੂੰ ਕਹਿੰਦੀ ਤਾਂ ਉਹ ਮੰਨਦੀ ਹੋਣੀ ਇਹ ਗੱਲ ਨੂੰ, ਕਹਿੰਦੀ ਤੁਹਾਨੂੰ ਤੇ ਸਾਹਿਲ ਨੂੰ ਦਿਸਦੀ ਹੈ, ਸਾਨੂੰ ਤੇ ਦਿਸਦੀ ਕਿਧਰੇ ਨਹੀਂ। ਮੈਂ ਕਹਿੰਦੀ ਦੇਖ, ਇਹਦੀ ਚਾਚੀ ਵੀ ਨਹੀਂ ਲੈ ਗਈ, ਇਹੋ ਜਿਹੀ ਬਲਾ ਹੀ ਉਹ ਵੀ ਨਹੀਂ।
ਉਹ ਐ ਅਸੀਂ
ਕਿੰਨੇ ਦਿਨ ਹੋ ਗਏ ਫੋਨ ਕਰਦਿਆਂ, ਉਹ ਵੜਦੀ ਹੋ ਨਹੀਂ, ਇਹ ਲਿਜਾਣ ਨੂੰ ਤਿਆਰ ਹੀ ਨਹੀਂ ਉਹ, ਤੇ ਨਾ ਬਲਾ ਕੋਲੋਂ ਲੱਥਦੀ ਤੇ ਨਾ ਸਾ- ਜ਼ਿਆਦਾ ਸਾਡੇ ਨਾਲ ਹੁੰਦੀ ਪਈ ਹੈ।
ਉਹ ਅਸੀਂ ਤੇ ਇਹੀ ਸੋਚਿਆ ਸੀਗਾ, ਚੱਲ ਦੋ ਦਿਨ ਉਹਨੂੰ ਕਮਰੇ ਵਿੱਚ ਡੱਕਾਂਗੇ ਨਾ, ਉਹਦੀ ਅਕਲ ਟਿਕਾਣੇ ਆ ਜਾਊਗੀ। ਪਰ
ਇਹਦੀ ਨਹੀਂ ਆਣੀ ਹੋਣੀ, ਇਹ ਤੇ ਇਹ ਤਾਂ ਕੁਛ ਹੱਲ ਸੋਚਣਾ ਹੀ ਪੈਣਾ ਹੀ, ਐਵੇਂ ਨਹੀਂ ਹੋਣਾ ਇਹ ਕੰਮ।
ਵੱ- ਵੱਡੀ ਮੰਮੀ, ਮੇਰੇ ਕੋਲ ਨਾ ਇੱਕ ਹੱਲ ਹੈਗਾ ਵਾ।
ਉਹ ਜਲਦੀ ਦੱਸ, ਕੀ ਹੱਲ ਹੈਗਾ?
ਕਿਉਂ ਨਾ ਅਸੀਂ ਇਹਨੂੰ ਉਹਦੀ ਮੰਮੀ ਕੋਲ ਹੀ ਪਹੁੰਚਾ ਦਈਏ?
ਤੂੰ ਤੇ ਮੇਰੇ ਦਿਲ ਦੀ ਗੱਲ ਬੁੱਝ ਲਈ ਹੈ। ਮੈਂ ਤੇ ਖੁਦ ਚਾਹੁੰਦੀ ਹਾਂ ਇਹ ਬਲਾ ਜਿੰਨੀ ਜਲਦੀ ਹੋਏ ਗਲੋਂ ਲੱਥੇ ਸਾਡੇ।
ਬਸ ਫਿਰ ਤੁਸੀਂ ਇਹ ਸੋਚੋ, ਆਹ ਬਲਾ ਲੱਥੀ ਲਓ, ਆਹ ਨਾ ਸਿਰਫ ਅੱਜ ਰਾਤ ਦੀ ਮਹਿਮਾਨ ਆ, ਇਹਦਾ ਕੰਮ ਅਸੀਂ ਅੱਜ ਹੀ ਕੱਢ ਦਿੰਨੇ ਆ।
ਪੱਕੀ ਗੱਲ ਹੀ, ਮੈਂ ਤੇਰੇ ਨਾਲ ਹੀ। ਮੈਂ ਤੇ ਇੰਨੀ ਦੁਖੀ ਹੈਗੀ ਆ ਤੇ ਮੈਂ ਤੇ ਆਪ ਘਬਰਾਈ ਫਿਰਨੀ ਪਈ ਆ ਵੇ। ਹੁੰਦਾ ਕਿ ਵੀ ਨਾ ਮੇਰਾ ਖਾਣ ਨੂੰ ਦਿਲ ਕਰਦਾ, ਨਾ ਪੀਣ ਨੂੰ, ਨਾ ਆਰਾਮ ਕਰਨ ਨੂੰ ਦਿਲ ਕਰਦਾ। ਮੈਂ ਕਹਿੰਦੀ ਮੈਂ ਲੇਟੀ ਤੇ ਫਿਰ ਮੰਜੇ ਤੇ ਨਾ ਆਈਵੇ ਫੇਰ ਕਿਧਰ।
ਬਸ ਫਿਰ ਤੁਸੀਂ
ਹਾਂ, ਘਬਰਾਹਟ ਹੀ ਘਬਰਾਹਟ ਹੁੰਦੀ ਵੀ ਮੈਨੂੰ ਤਾਂ। ਮੈਂ ਤੇ ਸੋਚਣੀ ਪਈ ਆ ਕੀ ਬਣੇਗਾ ਕੀ ਸਾਡਾ।
ਤੁਸੀਂ ਮੇਰੀ ਗੱਲ ਸੁਣੋ, ਇਹ ਗੱਲ ਦਾ ਨਾ ਸਿਰਫ ਤੁਹਾਡੇ ਦੋਨਾਂ ਵਿੱਚ ਰਵੇ।
ਠੀਕ ਹੈ, ਇਸ ਤਰ੍ਹਾਂ ਹੀ ਹੋਏਗਾ। ਤੂੰ ਮੁਕਾ ਕੰਮ, ਮੈਂ ਕਹਿੰਦੀ ਗਲੋਂ ਲਾਹ ਇਹਨੂੰ ਜਿਸ ਤਰ੍ਹਾਂ ਮਰਜ਼ੀ।
ਬਸ ਵੱਡੀ ਮੰਮੀ, ਅੱਜ ਰਾਤ ਦੀ ਮਹਿਮਾਨ ਆ, ਤੁਸੀਂ ਟੈਨਸ਼ਨ ਨਾ ਲਓ, ਠੀਕ ਆ?
ਹਾਂ, ਠੀਕ ਹੈ,
ਤੇ ਮੈਂ ਇਹਦਾ ਕੰਮ ਤਮਾਮ ਕਰਨ ਦੀਆਂ ਸਾਰੀ ਤਿਆਰੀਆਂ ਕਰਦਾ ਵਾਂ।
ਠੀਕ ਹੈ, ਠੀਕ ਹੈ, ਕਰ ਤੂੰ ਕਰ। ਰੇਨੂ ਆ ਗਈ ਤੇਰੀ ਕਿਰਨ ਤੇ ਨਹੀਂ ਨਹੀਂ ਡੋਲੀ ਤੇਰੇ ਕੋਲ, ਤੇਰੇ ਕੋਲ ਹੀ ਆ ਜਾਣੀ ਹੁਣ। ਹੁਣ ਇੰਤਜ਼ਾਰ ਨਹੀਂ ਕਰਨਾ ਪੈਣਾ ਤੈਨੂੰ।
ਕਿਰਨ, ਕਿਰਨ।
ਅਨਿਲ ਤੂੰ?
ਤੂੰ ਤੇ ਚਾਰ ਦਿਨ ਬਾਅਦ ਆਣਾ ਸੀ।
ਮੇਰਾ ਕੰਮ ਜਲਦੀ ਖਤਮ ਹੋ ਗਿਆ ਤੇ ਜਲਦੀ ਆ ਗਿਆ। ਤੇ ਕੀ ਗੱਲ, ਤੁਸੀਂ ਘਬਰਾ ਕਿਉਂ ਗਏ ਜੇ ਜੇ ਮੈਂ ਜਲਦੀ ਆ ਗਿਆ ਤੇ? ਆਪਣੇ ਘਰ ਹੀ ਆ।
ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈਗੀ।
ਤੇ ਫੇਰ ਡਰੀ ਕਾਹਨੂੰ ਜਾਂਦੇ ਜੇ? ਕਿਰਨ ਕਿੱਥੇ ਆ?
ਨਹੀਂ ਡਰ, ਪਾ- ਪਾਣੀ ਲਿਆ,
ਨਹੀਂ ਨਹੀਂ
ਕਿਰਨ ਕਿ ਕਿਰਨ
ਪਾਣੀ।
ਪਾਪਾ, ਉਹ ਕਿਰਨ ਤੇ ਕਾਲਜ ਗਈ ਆ।
ਕਾਲਜ ਗਈ, ਫੇਰ ਕੀ ਆ, ਮੈਨੂੰ ਕਮਰੇ ਤੇ ਜਾ ਲੈਂਦੇ।
ਉਹ ਆ ਕਮਰੇ ਵਿੱਚ ਤੇ ਕੋਈ ਵੀ ਨਹੀਂ ਹੈਗਾ। ਨਾਲੇ ਮੰਮੀ ਪਾਪਾ ਬਾਹਰੋਂ ਥੱਕੇ ਆਏ ਆ, ਤੁਸੀਂ ਚਾਹ ਪਾਣੀ ਤੇ ਦਿਓ ਉਹਨਾਂ ਨੂੰ।
ਉਹ ਥੱਕਿਆ ਹੈ ਤਾਂ ਹੀ ਤੇ ਮੈਂ ਕਹਿਣ ਡਿਆ ਥੋੜਾ ਫਰੈਸ਼ ਤੇ ਹੋ ਲੈਂਦੇ, ਮੈਨੂੰ ਦੇਖ ਲੈਂਦੇ।
ਉਹ ਆ ਕਮਰਾ ਨਾ ਗੰਦਾ ਬੜਾ ਆਇਆ ਵਾ, ਤੁਸੀਂ ਕੋਈ ਗੱਲ ਨਹੀਂ ਡਰਾਇੰਗ ਰੂਮ 'ਚ ਬੈਠੋ।
ਕੋਈ ਗੱਲ ਨਹੀਂ, ਤੂੰ ਪਾਸੇ ਹੋ, ਮੈਂ ਵੇਖ ਲੈਂਦਾ। ਕਿਰਨ ਕਿੱਧਰ ਆ ਬੇਟਾ? ਕਿਰਨ, ਕਿਰਨ ਬੇਟਾ, ਕਿਰਨ, ਇਹ ਕੀ ਬੇਟਾ,
ਮਾਮਾ ਜੀ, ਤੁਸੀਂ ਆ ਗਏ?
ਇਹ ਕਿੰਨੇ ਕੀਤਾ? ਚੱਲ ਉੱਠ, ਉੱਠ ਮੇਰਾ ਪੁੱਤਰ। ਕਿਰਨ ਉੱਠ ਬੇਟਾ, ਇਹ ਕੀ ਆ?
ਮਾਮਾ ਜੀ।
ਉਹ ਕੋਈ ਗੱਲ ਨਹੀਂ, ਚੁੱਪ ਕਰ, ਚੁੱਪ, ਮੈਂ ਵੇਖਦਾ ਇਹਨਾਂ ਨੂੰ, ਇਹਨਾਂ ਨੇ ਇਹੋ ਜਿਹਾ ਕੰਮ ਕੀਤਾ ਵਾ। ਚਲਾ ਤੂੰ ਆ ਮੇਰੇ ਨਾਲ ਹੀ ਰੱਖ। ਇਹ ਤੁਸੀਂ ਇਹ ਕਰਤੂਤ ਕੀਤੀ ਹੈ? ਮੈਨੂੰ ਪਹਿਲਾਂ ਹੀ ਪਤਾ ਸੀ, ਪਤਾ ਲੱਗ ਗਿਆ ਸੀ ਮੈਨੂੰ ਕਿ ਤੁਸੀਂ ਕੁੜੀ ਨਾਲ ਕੁਛ ਨਾ ਕੁਛ ਕੀਤਾ ਜ਼ਰੂਰ ਹੈ।
ਆ ਕੀਤਾ ਹੀ। ਮੈਂ ਮੈਂ ਕੀਤਾ।
ਕਿਉਂ ਕੀਤਾ? ਕਿਹੜੀ ਗੱਲੋਂ ਕੀਤਾ?
ਕੀ ਕਰ ਲੇਗਾ ਤੂੰ?
ਕਿਉਂ, ਕਿਹੜੀ ਗੱਲੋਂ ਕੀਤਾ?
ਦੱਸਣੀ ਮੈਂ ਕਿਹੜੀ ਗੱਲੋਂ ਕੀਤਾ।
ਜਦੋਂ ਮੈਂ ਕਰਨ ਤੇ ਆ ਬੜਾ ਕੁਛ ਕਰ ਦਿਆਂਗਾ। ਸੁਣਿਆ, ਇਹ ਕੁੜੀ ਨਾਲ ਇਸ ਤਰ੍ਹਾਂ ਕਰਦਾ? ਮੇਰੇ ਬਾਹਰ ਜਾਣ ਦੀ ਦੇਰ ਕੀ ਹੋਈ, ਤੁਸੀਂ ਇਹੋ ਜਿਹੀ ਕਰਤੂਤ ਕੀਤੀ ਹੈ?
ਉਹ ਪਾਪਾ, ਤੁਹਾਨੂੰ ਕੁਝ ਨਹੀਂ ਪਤਾ। ਤੁਹਾਨੂੰ ਪਤਾ ਇਹਨੇ ਸਾਡੇ ਘਰ ਦੇ ਵਿੱਚ ਹੀ ਰਹਿ ਕੇ ਸਾਡੇ ਨਾਲ ਕਿੰਨਾ ਵੱਡਾ ਧੋਖਾ ਕੀਤਾ ਵਾ।
ਕਾਹਦਾ ਧੋਖਾ ਕੀਤਾ? ਕੀ ਧੋਖਾ ਕੀਤਾ ਇਹਨੇ?
ਉਹ ਤੈਨੂੰ ਕੁਛ ਨਹੀਂ ਪਤਾ ਇਹਨੇ ਕੀ ਕੀਤਾ।
ਭਾਬੀ, ਮੈਨੂੰ ਸਾਰਾ ਕੁਝ ਪਤਾ ਹੈ। ਤੁਸੀਂ ਐ ਨਾ ਸਮਝੋ ਕਿ ਮੈਨੂੰ ਕਿਸੇ ਚੀਜ਼ ਦਾ ਪਤਾ ਨਹੀਂ। ਮੈਨੂੰ ਪਤਾ ਝਾਈ ਸਾਰੀ ਜਾਇਦਾਦ ਇਹਦੇ ਨਾਂ ਤੇ ਕਰ ਗਈ ਹੋਈ ਆ ਤੇ ਤੁਸੀਂ ਇਹਨੂੰ ਤਦ ਕਰਕੇ ਤੰਗ ਕਰਨ ਡਏ ਜੇ।
ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਸਾਰਾ ਕੁਝ ਕਿੰਨੇ ਦੱਸਿਆ?
ਮੈਨੂੰ ਸਾਰਾ ਪਤਾ ਸੀ, ਐ ਨਾ ਸਮਝੋ ਕਿ ਮੈਨੂੰ ਕਿਸੇ ਚੀਜ਼ ਦਾ ਪਤਾ ਨਹੀਂ ਸੀ।
ਇਹ ਸਾਰਾ ਕੁਝ ਮੈਂ ਦੱਸਿਆ ਇਹਨਾਂ ਨੂੰ।
ਮੰਮੀ ਤੁਸੀਂ?
ਮੰਜੂ ਤੂੰ, ਇਹਦਾ ਮਤਲਬ ਸਾਡਾ ਨਾਟਕ ਕਰਦੀ ਰਹੀ ਹੈ?
ਹਾਂਜੀ, ਮੈਂ ਹੀ ਕੀਤਾ ਸਭ ਕੁਝ। ਚੁੱਪ ਕਿਉਂ ਹੋ ਗਏ ਜੇ?
ਕਿਉਂ, ਕੀ ਲੋੜ ਪਈ ਸੀ?
ਤੁਸੀਂ ਮੈਨੂੰ ਮਜਬੂਰ ਕਰਤਾ ਸੀ।
ਮਜਬੂਰ ਕਰਤਾ ਸੀ?
ਬਿਲਕੁਲ। ਇੱਕ ਜਾਇਦਾਦ ਹੀ ਝਾਈ ਨੂੰ ਉਹਦੇ ਨਾਮ ਤੇ ਲਾਈ ਸੀ ਨਾ, ਹੋਰ ਤੇ ਨਹੀਂ ਕੁਛ ਕੀਤਾ ਸੀ। ਉਹੋ ਜਿਹਾ ਐ ਜਿਹੜੇ ਮੈਂ ਤੁਹਾਡੇ ਮਗਰ ਲੱਗ ਗਈ। ਦੋ ਦਿਨ ਮੈਨੂੰ ਨੀਂਦ ਨਹੀਂ ਪਈ ਕਿ ਅਸੀਂ ਆਪਣੀ ਧੀ ਨਾਲ ਇਹ ਕੁਛ ਕਰਨ ਡਏ ਆ। ਭਾਵੇਂ ਜੰਮਿਆ ਨਹੀਂ ਇਹਨੂੰ, ਪਾਲਿਆ ਤੇ ਸੀ ਨਾ ਅਸੀਂ ਇਹਨੂੰ। ਐ ਨਹੀਂ ਹੁੰਦਾ ਕਿ ਜੇ ਅਸੀਂ ਇਹਨੂੰ ਪਾਲਿਆ ਵਾ ਤੇ ਅਸੀਂ ਇਹਨੂੰ ਉੱਦਾਂ ਹੀ ਸੁੱਟ ਦੇਣਾ ਸੀ। ਕੀ ਵਿਗਾੜਿਆ ਸੀ ਕੁੜੀ ਨੇ ਸਾਡਾ? ਮੈਂ ਤੁਹਾਡੇ ਨਾਲ ਹਜੇ ਵੀ ਸਹਿਮਤ ਸੀ, ਪਰ ਜਦੋਂ ਤੁਸੀਂ ਮੈਨੂੰ ਕਿਹਾ ਨਾ ਤਾਂ ਰਿਸ਼ਤਾ ਕਰ ਦੋ ਉਹ ਬੰਦੇ ਨਾਲ, ਸ਼ਰਾਬੀਏ ਕੁਆਬੀਏ ਨਾਲ, ਕਿਉਂ ਕਰਦੇ ਅਸੀਂ ਉਹਦਾ ਰਿਸ਼ਤਾ? ਜੇ ਤੁਹਾਡੀ ਧੀ ਹੁੰਦੀ ਤੇ ਤੁਸੀਂ ਸ਼ਰਾਬੀ ਨਾਲ ਰਿਸ਼ਤਾ ਕਰਨਾ ਸੀ?
ਤੇ ਮੰਮੀ, ਮੈਨੂੰ ਤੇ ਵੱਡੀ ਮੰਮੀ ਨੂੰ ਆ ਜਿਹੜੀ ਹਰ ਇੱਕ ਜਗ੍ਹਾ ਤੇ ਕਿਰਨ ਵੇਖਦੀ ਸੀ, ਉਹ ਕਿੱਦਾਂ ਫਿਰ?
ਉਹ ਤੈਨੂੰ ਮੈਂ ਦੱਸਦੀ ਹਾਂ। ਕਿਰਨ,
ਮਾਮੀ ਜੀ।
ਹਾਂ, ਕੋਈ ਨਹੀਂ ਗਾ, ਕੋਈ ਨਹੀਂ ਗਾ, ਤੂੰ ਡਰ ਨਾ। ਇਸ ਤਰ੍ਹਾਂ ਕਰ, ਤੂੰ ਨਹਾ ਲੈ ਹੁਣ, ਹੈਂ, ਤੇ ਬਾਹਰ ਕੋਈ ਨਹੀਂ ਹੈਗਾ, ਤੂੰ ਆਰਾਮ ਨਾਲ ਨਹਾ ਲੈ। ਸੂਟ ਤੇਰਾ ਮੈਂ ਉੱਥੇ ਰੱਖਿਆ ਹੋਇਆ ਵਾ, ਹੈਂ, ਟੈਨਸ਼ਨ ਨਹੀਂ ਲੈਣੀ ਮੇਰਾ ਪੁੱਤ।
ਮਾਮਾ ਜੀ ਆਏ ਨਹੀਂ?
ਆਉਣ ਵਾਲੇ ਆ ਜਾਣਾ ਉਹਨਾਂ ਨੇ, ਤੂੰ ਟੈਨਸ਼ਨ ਨਾ ਲੈ, ਸਭ ਕੁਝ ਠੀਕ ਹੋ ਜਾਣਾ।
ਕਦੋਂ ਠੀਕ ਹੋਣਾ?
ਅੱਜ ਹੀ ਹੋ ਜਾਏਗਾ।
ਮਾਮੀ ਜੀ, ਮੈਨੂੰ ਇੱਥੋਂ ਬਾਹਰ ਕੱਢੋ, ਮੈਂ ਨਹੀਂ ਹੁਣ ਇੱਥੇ ਰਹਿ ਸਕਦੀ, ਮੈਨੂੰ ਡਰ ਲੱਗਦਾ ਇੱਥੇ।
ਤੂੰ ਤੂੰ ਚਿੰਤਾ ਨਾ ਕਰ, ਇਹ ਖੋਲ ਹੱਥ, ਆਪੇ ਦੇਖ ਲਾਂਗੇ ਜੋ ਹੋਏਗਾ। ਤੂੰ ਆਰਾਮ ਨਾਲ ਨਹਾ, ਤਿਆਰ ਹੋ, ਭੈਣ ਜੀ ਨੂੰ ਆਪੇ ਸਾਂਭ ਲਾਂਗੇ। ਹੈਂ,
ਕੋਈ ਹੈਗਾ ਤੇ ਨਹੀਂ ਬਾਹਰ?
ਕੋਈ ਨਹੀਂ ਹੈਗਾ, ਤੂੰ ਟੈਨਸ਼ਨ ਨਹੀਂ ਲੈਣੀ, ਕੋਈ ਨਹੀਂ ਹੈਗਾ। ਤੂੰ ਆਰਾਮ ਨਾਲ ਜਿਸ ਤਰ੍ਹਾਂ ਪਹਿਲਾਂ ਹੈਗੀ ਸੀ ਨਾ, ਉਸ ਤਰ੍ਹਾਂ ਹੀ ਹੋ ਜਾ, ਉਸ ਤਰ੍ਹਾਂ ਹੀ ਦਲੇਰ। ਸਾਹਿਲ ਨੂੰ ਮੈਂ ਆਪੇ ਕਰ ਲਾਂਗੀ ਸਹੀ। ਹੂੰ, ਤੂੰ ਉੱਦਾਂ ਹੀ ਹੋ ਜਾ ਮੇਰਾ ਪੁੱਤ, ਚਲਾ ਜਾ।
ਤੇ ਮੰਜੂ, ਉਹ ਜਿਹੜਾ ਪਾਣੀ ਦਾ ਗਲਾਸ ਸੀ?
ਤੇ ਆਹੋ, ਪਾਣੀ ਦਾ ਗਲਾਸ ਨੂੰ ਕੀ ਹੋਇਆ? ਉਹ ਲਿਆ, ਉਹ
ਤੇ ਉਹ ਕਿਸ ਤਰ੍ਹਾਂ ਆ ਗਿਆ? ਕਿਰਨ ਲੈ ਕੇ ਆਈ?
ਲਿਆਂਦਾ ਕਿਰਨ ਨੇ, ਤੈਨੂੰ ਮੈਂ ਪਾਸੇ ਕਰ ਦਿੱਤਾ, ਮੈਂ ਫੜ ਲਿਆ ਸੀ ਗਲਾਸ ਉਹਦਾ। ਹੋਰ ਕੀ ਕਰਾਂ ਦੱਸੋ?
ਦੱਸ, ਇਹ ਸਾਰੇ ਨਾਟਕ ਸਾਡਾ ਸਾਡੇ ਵਿੱਚ ਰਹਿ ਕੇ ਸਾਡਾ ਨਾਟਕ ਖੇਡਦੀ ਰਹੀ।
ਤੁਸੀਂ ਮੈਨੂੰ ਮਜਬੂਰ ਕੀਤਾ ਸੀ।
ਉਹ ਸ਼ਦਾਈਆ, ਤੂੰ ਇਹ ਇੱਕ ਮਿੰਟ ਵੀ ਨਹੀਂ ਸੋਚਿਆ ਕਿ ਜੇ ਉਹ ਕੁੜੀ ਵਿਚਾਰੀ ਸਾਡੇ ਘਰ ਬਚਪਨ ਤੋਂ ਆਈ ਦੀ ਹੈ, ਤੇਰੇ ਨਾਲ ਖੇਡਦੀ ਰਹੀ ਹੈ, ਹੈ ਤੈਨੂੰ ਆਪਣੇ ਹੱਥੀ ਤੇਰੇ ਗੁੜ ਤੇ ਰਖੜੀ ਬੰਦੀ ਰਹੀ ਹੈ, ਇਹਨਾਂ ਹੱਥਾਂ ਨਾਲ ਹੀ ਤੂੰ ਉਹਦੇ ਉਹਦੇ ਗੁੱਟਾਂ ਨੂੰ ਬੰਨ ਦਿੱਤਾ ਸੀਗਾ। ਸ਼ਰਮ ਨਹੀਂ ਆਈ ਤੁਹਾਨੂੰ ਇਹ ਚੀਜ਼ ਕਰਦੇ? ਫਿੱਟੇ ਮੂੰਹ ਜੇ ਤੁਹਾਡਾ। ਤੇ ਭਾਬੀ, ਤੁਸੀਂ ਵੀ ਨਹੀਂ ਸੋਚਿਆ ਕਿ ਉਹ ਧੀ ਦੇ ਨਾਲ ਕਿਸ ਤਰ੍ਹਾਂ ਕਰਨ ਲੱਗੇ ਆਪਾਂ? ਕੋਈ ਬਗਾਨੀ ਸੀ?
ਤੁਹਾਨੂੰ ਸਿਰਫ ਇੰਨਾ ਜਦੋਂ ਪਤਾ ਲੱਗਾ ਕਿ ਝਾਈ ਨੇ ਜਾਇਦਾਦ ਸਾਰੀ ਇਹਦੇ ਨਾਂ ਤੇ ਕਰ ਦਿੱਤੀ ਹੈ, ਉਹ ਇੱਕ ਕਾਗਜ਼ ਤੁਸੀਂ ਪੜ੍ਹ ਲਿਆ ਤੇ ਦੂਜਾ ਕਾਗਜ਼ ਪੜ੍ਹਿਆ ਜਿਹੜਾ ਇਹਨੇ ਲਿਖ ਕੇ ਦਿੱਤਾ ਸੀ?
ਦੂਜਾ ਕਾਗਜ਼?
ਦੂਜਾ ਕਿਹੜਾ ਕਾਗਜ਼ ਸੀ?
ਦੂ- ਦੂਜਾ ਕਾਗਜ਼ ਨਹੀਂ ਦੇਖਿਆ ਤੁਸੀਂ, ਜਿਹਦੇ ਵਿੱਚ ਇਹਨੇ ਲਿਖਿਆ ਕਿ ਮੈਂ ਆਪਣੀ ਸਾਰੀ ਜਾਇਦਾਦ ਜਿਹੜੀ ਇਹਦੇ ਸਾਹਿਲ ਦੇ ਨਾਂ ਤੇ ਕਰਦੀ ਆ। ਇਹਨੇ ਆਪਣੀ ਸਾਰੀ ਜਾਇਦਾਦ ਜਿਹੜੀ ਇਹਦੇ ਨਾਂ ਤੇ ਲਿਖੀ ਹੋਈ ਸੀ, ਦੂਜੇ ਕਾਗਜ਼ ਦੇ ਉੱਤੇ ਇਹਨੇ ਲਿਖ ਕੇ ਦੇ ਦਿੱਤਾ ਸੀਗਾ ਕਿ ਮੈਂ ਸਾਰੀ ਜਾਇਦਾਦ ਸਾਹਿਲ ਦੇ ਨਾਂ ਤੇ ਕਰ ਦੇਣੀ ਹੈ। ਉਹ ਪੜ੍ਹਿਆ ਤੁਸੀਂ?
ਤੇ ਜੇ ਇੰਨੀ ਗੱਲ ਸੀ, ਕਿਰਨ ਨੇ ਉਦੋਂ ਕਿਉਂ ਨਹੀਂ ਦੱਸਿਆ ਮੈਨੂੰ?
ਇਹਦਾ ਮਤਲਬ ਦੱਸਿਆ ਨਾ ਦੱਸੇ ਦਾ ਤੇ ਮਤਲਬ ਹੀ ਕੋਈ ਨਹੀਂ। ਪਰ ਤੁਸੀਂ ਇਹ ਤੁਹਾਨੂੰ ਜਦੋਂ ਇਹ ਪਤਾ ਲੱਗਾ ਉਹਦੇ ਨਾਂ ਤੇ ਜਾਇਦਾਦ, ਤੁਸੀਂ ਉਹਦਾ ਹਾਲ ਕੀ ਕੀਤਾ?
ਕਿਰਨ, ਜੇ ਇਦਾਂ ਹੀ ਤੂੰ ਮੈਨੂੰ ਇੱਕ ਵਾਰੀ ਦੱਸ ਹੀ ਦਿੰਦੀ।
ਮੇਰਾ ਦਿਲ ਕਰਦਾ ਚਪੇੜ ਮਾਰਾਂ ਵੱਟ ਕੇ ਤੇਰੇ ਮੂੰਹ ਤੇ। ਹੈ, ਪਹਿਲਾਂ ਦੀਦੀ ਕਹਿੰਦੇ ਰਹੇ, ਹੁਣ ਤੂੰ ਦੀਦੀ ਤੋਂ ਕਿਰਨ ਤੇ ਆ ਗਿਆ।
ਚਲੋ।
ਸ਼ਰਮ ਕਰ ਥੋੜੀ ਜੀ।
ਕੋਈ ਨਹੀਂ ਮਾਮਾ ਜੀ।
ਨਹੀਂ ਪੁੱਤਰ, ਤੂੰ ਹਵੇਂ ਮੇਰਾ ਤੇ ਰੋਂਗਟੇ ਖੜੇ ਹੋਏ ਤੇਰੇ ਇਹੋ ਜਿਹੇ ਕੰਡੀਸ਼ਨ ਵੇਖ ਕੇ। ਕੋਈ ਹੋਰ ਵੀ ਹੁੰਦਾ ਤੇ ਉਹਦੇ ਦਾ ਗਲਾ ਘੋਟ ਦਿੰਦਾ ਇਹਨਾਂ ਦੋਵਾਂ ਦਾ। ਤੁਹਾਨੂੰ ਕਿਸੇ ਨੂੰ ਸ਼ਰਮ ਨਹੀਂ ਆਈ ਹੈ ਪੁੱਤਰ? ਜਦੋਂ ਮੈਂ ਇਹਦੀ ਸ਼ਕਲ ਵੇਖੀ ਤੇ ਜੇ ਕੋਈ ਹੋਰ ਵੀ ਬੰਦਾ ਆ ਕੇ ਵੇਖਦਾ, ਤੁਹਾਡੇ ਦੋਨਾਂ ਨੂੰ ਜਾਨੋਂ ਮਾਰ ਦਿੰਦਾ, ਜਿਹੋ ਜਿਹਾ ਤੁਸੀਂ ਕ- ਕਰਮ ਕੀਤਾ। ਇਹਦੇ ਸ਼ੁਕਰ ਆ ਮੰਜੂ ਦਾ ਕਿ ਜਿਹਨੇ ਫੋਨ ਕਰਕੇ ਮੈਨੂੰ ਦੱਸ ਦਿੱਤਾ, ਨਹੀਂ ਤੇ ਤੁਸੀਂ ਤੇ ਐਡਾ ਬੇੜਾ ਗਰਕ ਕੀਤਾ ਹੋਇਆ ਸੀਗਾ, ਪੁੱਛਿਆ ਹੀ ਕੁਛ ਨਾ। ਪਰ ਮੈਨੂੰ ਵਿਸ਼ਵਾਸ ਨਹੀਂ ਸੀ ਹੁੰਦਾ ਕਿ ਤੁਸੀਂ ਇਹ ਕਰਮ ਕੀਤਾ ਹੋਏਗਾ। ਪਰ ਜਦੋਂ ਆ ਕੇ ਮੈਂ, ਸ਼ੁਕਰ ਹੈ ਮੈਂ ਆ ਕੇ ਆ ਕੇ ਤੇ ਇੱਥੇ ਵੇਖ ਲਿਆ, ਆਪਣੀ ਅੱਖੀਂ ਵੇਖ ਲਿਆ।
ਉਦਾਂ ਤੁਸੀਂ ਮੈਨੂੰ ਰੋਜ਼ ਕਹਿੰਦੇ ਸੀ ਤੇਰਾ ਦਿਮਾਗ ਹੈ ਨਹੀਂ, ਮੇਰਾ ਦਿਮਾਗ ਵਰਤ। ਤੁਸੀਂ ਆਪਣਾ ਦਿਮਾਗ ਵਰਤਿਆ ਜੇ? ਉਹਦੇ ਰੋਜ਼ ਕਿਸ ਤਰ੍ਹਾਂ ਕੱਪੜੇ ਬਦਲੀਚਦੇ ਸੀ, ਉਹ ਰੋਟੀ ਕਿੱਥੋਂ ਖਾਂਦੀ ਸੀ? ਬੰਦਾ ਇੱਕ ਘੰਟਾ ਪਾਣੀ ਨਾ ਨਾ ਪੀਵੇ ਤੇ ਬੰਦਾ ਮਰਨ ਵਾਲਾ ਹੋ ਜਾਂਦਾ ਵਾ। ਉਹਦੇ ਰੋਜ਼ ਕੱਪੜੇ ਬਦਲੀਚੇ ਹੁੰਦੇ ਸੀ, ਰੋਜ਼ ਕੁੜੀ ਨਹਾਉਂਦੀ ਸੀ ਤੇ ਰੋਜ਼ ਹੀ ਉਹ ਰੋਟੀ ਖਾਂਦੀ। ਇਹ ਤੁਹਾਨੂੰ ਨਜ਼ਰ ਨਹੀਂ ਆਇਆ?
ਨਹੀਂ ਕਿਰਨ ਨੇ ਜੇ ਸਭ ਕੁਝ ਸਾਹਿਲ ਦੇ ਨਾਂ ਸੀ ਤੇ ਫਿਰ ਇਹ ਡਰਾਮਾ ਕਰਨ ਦੀ ਕੀ ਲੋੜ ਸੀ? ਤੂੰ ਦੱਸਿਆ ਕਿਉਂ ਨਹੀਂ?
ਡਰਾਮਾ ਮਾਮੀ ਜੀ?
ਹਾਂ।
ਤੁਸੀਂ ਮੌਕਾ ਦਿੱਤਾ ਮੈਨੂੰ ਦੱਸਣ ਦਾ, ਪਰ ਇਹ ਜ਼ਰੂਰ ਆ ਕਿ ਇਹ ਥੋੜੇ ਜਿਹੇ ਦਿਨਾਂ ਦੇ ਵਿੱਚ ਨਾ ਰਿਸ਼ਤਿਆਂ ਦਾ ਪਤਾ ਲੱਗ ਗਿਆ ਕਿ ਤੁਸੀਂ ਤੇ ਕਹਿੰਦੇ ਸੀਗੇ ਮੈਂ ਤੇਰੀ ਮਾਂ ਵਾਂ, ਤੇਰੀ ਮਾਂ ਨਹੀਂ ਹੈਗੀ, ਪਰ ਆ ਦੋ ਮਾਵਾਂ ਤੇ ਤੇਰੇ ਕੋਲ ਆ। ਤੇ ਸਾਹਿਲ ਤੂੰ, ਮੈਨੂੰ ਇਹ ਨਹੀਂ ਪਤਾ ਸੀ ਸਖਾ ਕੀ ਹੁੰਦਾ, ਪਰ ਤੇਰਾ ਤੇ ਮੇਰਾ ਰਿਸ਼ਤਾ ਕਿੰਨਾ ਵਧੀਆ ਸੀ ਭੈਣ ਭਰਾਵਾਂ ਦਾ, ਕਿਵੇਂ ਆਪਾਂ ਲੜਦੇ ਸੀ, ਖੇਡਦੇ ਸੀ, ਤੇ ਤੂੰ ਬਸ ਇਹ ਜਾਇਦਾਦ ਪਿੱਛੇ ਇਹ ਕੁਛ ਮੇਰੇ ਨਾਲ ਕਰ ਲਿਆ। ਮੈਨੂੰ ਤੇਰੇ ਤੋਂ ਉਮੀਦ ਨਹੀਂ ਸੀ। ਮੈਨੂੰ ਇਹ ਕਹਿੰਦੇ ਰਹੇ ਤੇਰਾ ਇੱਕ ਭਰਾ ਨਹੀਂ, ਤੇਰੇ ਤੇ ਦੋ ਭਰਾ ਹੋਰ ਆ, ਪਰ ਮੈਂ ਨਹੀਂ ਮੰਨੀ। ਮੈਂ ਇਹੋ ਹੀ ਕਹਿੰਦੀ ਰਹੀ ਮੇਰਾ ਬਸ ਇੱਕੋ ਹੀ ਭਰਾ ਵਾ, ਉਹਦਾ ਨਾਮ ਆ ਸਾਹਿਲ, ਹੋਰ ਮੇਰਾ ਕੋਈ ਭਰਾ ਨਹੀਂ।
ਪਰ ਸਾਹਿਲ, ਤੂੰ ਕੀ ਕੀਤਾ? ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ।
ਅਨਿਲ, ਦਿਖਾ ਕਾਗਜ਼ ਕਿਹੜਾ ਜਿੱਤੇ ਸਾਹਿਲ ਦੇ ਨਾਂ ਦੀ ਜਾਇਦਾਦ ਹੈ।
ਉਹ ਵਾਹ ਭਰਜਾਈ, ਤੁਸੀਂ ਬਿਲਕੁਲ ਨਹੀਂ ਸੁਧਰਨਾ। ਇਹਦਾ ਮਤਲਬ ਕਾਗਜ਼ ਵੇਖ ਕੇ ਫੇਰ ਤੁਸੀਂ ਗੱਲ ਕਰਨੀ ਆ। ਆ ਲੈ ਵੇਖ ਲੈ ਕਾਗਜ਼ ਭਰਜਾਈ, ਵੇਖ ਲੈ, ਚੰਗੀ ਤਰ੍ਹਾਂ ਵੇਖ ਲੈ।
ਪਾਪਾ, ਆ ਮੈਨੂੰ ਨਹੀਂ ਜਾਇਦਾਦ ਚਾਹੀਦੀ, ਮੈਨੂੰ ਬਸ ਆਪਣੀ ਭੈਣ ਚਾਹੀਦੀ ਆ ਤੇ ਆਪਣਾ ਹੱਸਦਾ ਵਸਦਾ ਪਰਿਵਾਰ ਉਵੇਂ ਚਾਹੀਦਾ ਜਿਵੇਂ ਪਹਿਲੇ ਸੀ।
ਇਹਦਾ ਮਤਲਬ ਜੇ ਕਾਗਜ਼ ਨਾ ਹੁੰਦਾ ਤੇ ਤੇ ਤੁਸੀਂ ਤੇ ਕੁੜੀ ਦੀ ਬੁਰੀ ਹਾਲਤ ਕਰ ਦਿੱਤੀ ਸੀ ਨਾ।
ਨਹੀਂ ਅਨਿਲ, ਤੂੰ ਸਾਡੀਆਂ ਅੱਖਾਂ ਖੋਲ ਦਿੱਤੀਆਂ। ਇਹ ਸਾਡੀ ਉਹ ਕੁੜੀ ਹੈ, ਸਾਡੇ ਕੋਲ ਗਲਤੀ ਹੋ ਗਈ।
ਜੇ ਤੁਹਾਡੀ ਆਪਣੀ ਸਕੀ ਧੀ ਹੁੰਦੀ ਤੇ ਫੇਰ ਵੀ ਤੁਸੀਂ ਇਸ ਤਰ੍ਹਾਂ ਕਰਨਾ ਸੀਗਾ?
ਨਹੀਂ ਅਨਿਲ, ਇਹ ਇਹ ਸਾਡੀ ਸਕੀ ਹੋ।
ਤੇ ਫੇਰ ਸਕੀ ਹੈ ਇਹ, ਜੇ ਕਾਗਜ਼ ਨਾ ਹੁੰਦਾ ਤੇ ਫੇਰ?
ਨਹੀਂ, ਹੁਣ ਸਾਨੂੰ ਅੱਖਾਂ ਤੂੰ ਖੋਲ ਲੀਆਂ ਨਾ ਸਾਡੀਆਂ, ਸਾਡੀ ਸਕੀ ਹੋਤੀ ਹੈ।
ਚੰਗੇ ਵੇਲੇ ਤੁਹਾਡੀਆਂ ਅੱਖਾਂ ਖੁੱਲ ਗਈਆਂ।
ਹਾਂ, ਚੰਗੇ ਵੇਲੇ ਹੀ ਤੂੰ ਖੋਲੀ।
ਇਹ ਕੁੜੀ ਦਾ ਐਡਾ ਭੈੜਾ ਹਾਲਤ ਕਰ ਦਿੱਤਾ, ਜੇ ਮੈਂ ਨਾ ਟਾਈਮ ਸਿਰ ਪਹੁੰਚਦਾ ਤੁਸੀਂ ਤਾਂ ਕੁੜੀ ਨੂੰ ਮਾਰ ਦੇਣਾ ਸੀਗਾ ਜਾਨੋ ਹੀ। ਤੁਸੀਂ ਤੇ ਨਾਨਕਿਆਂ ਦੇ ਨਾਂ ਨੂੰ ਕਲੰਕ ਲਾ ਦੇਣਾ ਸੀਗਾ। ਕੱਲ ਨੂੰ ਬੱਚਿਆਂ ਨੇ ਆਪਣੇ ਨਾਨਕੇ ਜਾਣ ਲੱਗਿਆ ਡਰਨਾ ਸੀਗਾ। ਕਮਾਲ ਦੀ ਗੱਲ ਕੀਤੀ ਤੁਸੀਂ।
ਪਾਪਾ, ਇਹਦੇ ਵਿੱਚ ਸਾਰੀ ਗਲਤੀ ਸਾਡੀ ਥੋੜੀ ਆ। ਇੱਕ ਵਾਰ ਇੱਕ ਵਾਰੀ ਤੁਸੀਂ ਇਹਨਾਂ ਵੀ ਤਾਂ ਪੁੱਛੋ ਨਾ, ਇਹ ਵੀ ਕਿੰਨੀ ਸ਼ੈਤਾਨ ਆ।
ਹੋਰ ਕਿਹਦੀ ਗਲਤੀ ਹੈ? ਕਿਸ਼ਤਾ ਨਹੀਂ ਕੀਤੀ ਇਹਨੇ?
ਇਹ ਵੀ ਸਾਨੂੰ ਭੂਤ ਬਣ ਕੇ ਡਰਾਉਂਦੀ ਰਹੀ ਆ।
ਕਿੰਨਾ ਡਰਾਇਆ ਨੇ, ਪੁੱਛ ਸਹੀ।
ਭੂਤ ਬਣ ਕੇ ਡਰਾਉਂਦੀ।
ਹਾਂ, ਪੁੱਛ ਸਹੀ, ਕਿੰਨਾ ਡਰਾਇਆ ਨੇ।
ਉਹ ਭੂਤ ਨਹੀਂ ਸੀ, ਉਹ ਬਸ ਤੇਰਾ ਵਹਿਮ ਸੀਗਾ, ਕਿਉਂਕਿ ਮੈਂ ਤੇ ਭੂਤ ਬਣੀ ਨਹੀਂ।
ਹਾਂ।
ਉਹ ਤੇ ਮਾਮੀ ਜੀ ਮੈਨੂੰ ਖੋਲ ਦਿੰਦੇ ਸੀ ਤੇ ਤੁਹਾਨੂੰ ਮੈਂ ਡਰਾ ਦਿੰਦੀ ਸੀਗੀ।
ਉਹ ਸਿਰਫ ਤੁਹਾਨੂੰ ਜਿਹੜਾ ਨਾ ਤੁਹਾਡੀਆਂ ਅੱਖਾਂ ਖੋਲਣ ਵਾਸਤੇ ਇਹ ਡਰਾਮੇ ਜਿਹੜਾ ਕੀਤਾ ਸੀ ਨਾ ਭੂਤ ਦਾ, ਇਹ ਜਾਣ ਕੇ ਕੀਤਾ ਗਿਆ ਸੀਗਾ।
ਫੇਰ ਤੇ
ਕਿਰਨ, ਤੇਰੀਆਂ ਸਾਰੀਆਂ ਗੱਲਾਂ ਪੁੱਤਰ ਸਹੀ ਆ, ਪਰ ਤੂੰ ਝਾਈ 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 ਕਹਿੰਦੀ ਸੀ, ਝਾਈ ਨਜ਼ਰ ਆਂਦੀ, ਝਾਈ ਮੇਰੇ ਕੋਲ ਬੈਠੀ, ਇਹ ਕੀ ਗੱਲ ਹੈਗੀ ਹੈ?
ਉਹ ਮਾਮੀ ਜੀ, ਝਾਈ ਦੇ ਜਾਣ ਪਿੱਛੋਂ ਮੈਂ ਥੋੜੀ ਜ਼ਿਆਦਾ ਉਦਾਸ ਰਹਿਣ ਲੱਗ ਪਈ। ਝਾਈ ਨਾਲ ਮੇਰਾ ਪਿਆਰ ਬੜਾ ਸੀ, ਪਰ ਇਹ ਥੋੜਾ ਸੀਗਾ ਕਿ ਝਾਈ ਮੇਰੇ ਨਾਲ ਬਹਿ ਕੇ ਰੋਟੀ ਖਾਂਦੀ ਸੀ। ਇਸ ਤਰ੍ਹਾਂ ਦਾ ਕੁਛ ਵੀ ਨਹੀਂ ਆ।
ਤੇ ਤੂੰ ਤੇ ਮੈਨੂੰ ਦੱਸਿਆ ਨਹੀਂ, ਤੂੰ ਤੇ ਮੈਨੂੰ ਵੀ ਡਰਾ ਦਿੰਦੀ।
ਵਧੀਆ ਕੀਤਾ ਕੰਮ।
ਚ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਜਿਹੜੀ ਸਾਡੀ ਸੀਰੀਜ਼ ਆ ਆਤਮਾ, ਉਹਦਾ ਐਂਡ ਹੋ ਚੁੱਕਾ ਵਾ। ਤੇ ਬੇਸਿਕਲੀ ਇਹ ਅ, ਕੋਈ ਵਹਿਮ ਭਰਮ ਵਾਲੀ ਸਟੋਰੀ ਨਹੀਂ ਸੀਗੀ। ਇਹ ਸਟੋਰੀ ਸੀਗੀ ਜਾਇਦਾਦ ਦੇ ਪਿੱਛੇ ਕਿਤਨਾ ਆਪਣੇ ਸਕੇ ਜਾਇਦਾਦ ਕਰਕੇ ਕਿਤਨਾ ਕੀ ਕਿਸ ਹੱਦ ਤੱਕ ਜਾ ਸਕਦੇ ਆ।
ਜਾ ਸਕਦੇ ਨੇ।
ਕਿ ਪੈਸਾ, ਮਤਲਬ ਪੈਸਾ ਹੀ ਸਭ ਕੁਝ ਹੋ ਗਿਆ,
ਇਹਦੇ ਵਿੱਚ ਇਹ ਵਿਖਾਇਆ ਸੀਗਾ ਕਿ ਅ, ਜਿੱਥੇ ਗੱਲ ਪੈਸੇ ਦੀ ਹੁੰਦੀ, ਉੱਥੇ ਫਿਰ ਕੋਈ ਰਿਸ਼ਤਾ ਕੁਝ ਵੀ ਨਹੀਂ ਵੇਖਦਾ ਬੰਦਾ ਇਹਨੂੰ, ਤੇ
ਮਾਇਨੇ ਨਹੀਂ ਰੱਖਦਾ।
ਵੇਖਦਾ ਨਹੀਂ ਹਾਂ।
ਬੰਦਾ ਅੰਨਾ ਹੋ ਜਾਂਦਾ ਵਾ ਪੈਸੇ ਪਿੱਛੇ, ਉਹਨੂੰ ਆਪਣੇ ਸਕੇ ਭੈਣ ਭਰਾ, ਰਿਸ਼ਤੇਦਾਰ ਕੁਝ ਵੀ ਨਹੀਂ ਵੇਖਦੇ।
ਬਿਲਕੁਲ, ਇਹ ਕਿ ਕਈ ਜਗ੍ਹਾ ਤੇ ਰਿਐਲਿਟੀ ਵੀ ਹੋਣੀ ਕਿ ਪੈਸੇ ਕਰਕੇ ਕਿੰਨੀਆਂ ਲੜਾਈਆਂ ਹੁੰਦੀਆਂ, ਭਰਾਵਾਂ ਭਰਾਵਾਂ 'ਚ ਲੜਾਈਆਂ ਹੁੰਦੀਆਂ ਵਾ, ਵੱਖਰੇ ਹੋ ਜਾਂਦੇ ਆ।
ਅਕਸਰ ਹੀ ਅਸੀਂ ਸੁਣਦੇ ਹਾਂ, ਲੜਾਈਆਂ ਛੱਡੋ, ਇੱਕ ਦੂਜੇ ਦਾ ਕਤਲ ਤੱਕ ਕਰ ਦਿੰਦੇ ਆ ਸਿਰਫ ਪੈਸੇ।
ਪੈਸਾ ਦੇ ਸਾਥੀਓ, ਤੁਹਾਨੂੰ ਪਤਾ ਕਿ ਆਣਾ ਜਾਣਾ ਹੱਥ ਦੀ ਮੈਲ ਹੈ, ਪਰ ਰਿਸ਼ਤੇ ਬਣਾਣੇ, ਰਿਸ਼ਤੇ ਨਿਭਾਣੇ ਬੜੇ ਔਖੇ ਆ।
ਲੱਗਿਆ ਹੀ ਰਹਿੰਦਾ। ਨਿਭਾਣੇ।
ਬੜੇ ਔਖੇ ਆ।
ਆਪਣੇ ਰਿਸ਼ਤੇ ਸਾਂਭੋ, ਰਿਸ਼ਤੇ ਨਿਭਾਓ, ਆਪਣੇ ਭੈਣਾਂ ਭਰਾਵਾਂ ਨਾਲ ਮਿਲੋ ਗਿਲੋ, ਜਿੱਥੇ ਵੀ ਹੈਗੇ ਤੇ ਪਿਆਰ ਕਰੋ ਤੇ ਪਿਆਰ ਲਵੋ।
ਪਿਆਰ ਨਾਲ।
ਬਿਲਕੁਲ ਜੀ। ਤੇ ਨਾਲੇ ਇੱਕ ਹੋਰ ਜ਼ਰੂਰੀ ਸਮਾਚਾਰ ਕਿ ਸਾਡੀ ਹੁਣ ਵੀਡੀਓ ਪਿਆ ਕਰੇਗੀ ਸਵਾ ਬਾਰਾਂ ਵਜੇ, ਬਾਰਾਂ ਪੰਦਰਾਂ ਤੇ ਸਾਡੀ ਵੀਡੀਓ ਹੁਣ ਕੱਲ ਤੋਂ ਹੀ ਅਪਲੋਡ ਹੋ ਜਾਇਆ ਕਰੇਗੀ। ਨਵਾਂ ਟਾਈਮ ਆਪਾਂ ਕਰਤਾ ਵਾ ਕਿ ਸਵਾ ਬਾਰਾਂ ਵਜੇ ਸਾਡੀ ਵੀਡੀਓ ਪੈ ਜਾਏ। ਜਦੋਂ ਸਾਡੀਆਂ ਸਾਰੀਆਂ ਕੀ ਕਹਿੰਦੇ ਹਾਊਸ ਵਾਈਫ ਫ੍ਰੀ ਹੋ ਜਾਂਦੀਆਂ, ਉਦੋਂ ਆਪਾਂ ਵੀਡੀਓ ਹੁਣ ਅਪਲੋਡ ਕਰਿਆ ਕਰਨੀ।
ਜਿਸ ਤਰ੍ਹਾਂ ਤੁਸੀਂ ਬਾਕੀ ਸਾਰਿਆਂ ਦੇ ਜਿੰਨੇ ਵੀ ਸਾਡੇ ਐਪੀਸੋਡ ਨੇ, ਉਹਨਾਂ ਦੇ ਵਿੱਚ ਸਾਨੂੰ ਪਿਆਰ ਦਿੱਤਾ, ਇਹ ਵੀ ਐਪੀਸੋਡ ਦੇ ਵਿੱਚ ਸਾਨੂੰ ਬਹੁਤ ਸਾਰਾ ਪਿਆਰ ਦਿਓ।
ਬਹੁਤ ਸਾਰਾ ਪਿਆਰ ਦਿਓ।
ਅਸੀਂ ਇੰਤਜ਼ਾਰ ਕਰਾਂਗੇ, ਕੱਲ ਸਵਾ ਬਾਰਾਂ ਵਜੇ ਇਹ ਐਪੀਸੋਡ ਪਾਇਆ ਜਾਏਗਾ ਤੇ ਤੁਹਾਡੇ ਕਮੈਂਟਾਂ ਦਾ ਅਸੀਂ ਇੰਤਜ਼ਾਰ ਕਰਾਂਗੇ।
Thank
Waheguru ji ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਮੁੰਡਿਆਂ ਦੀ ਟੀਮ ਵੱਲੋਂ ਧੰਨਵਾਦ। ਮੁੰਡਿਆਂ ਦੀ ਟੀਮ ਵੱਲੋਂ।
ਤੁਹਾਡਾ ਬਹੁਤ ਬਹੁਤ ਧੰਨਵਾਦ।
thank you.
ਧੰਨਵਾਦ ਜੀ, ਧੰਨਵਾਦ। ਚਲੋ ਜੀ।